ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਜੀ ਘੋਨੇਵਾਲ ਪਿੰਡ ਦੇ ਵਿੱਚ ਜਿਹੜਾ ਬੰਨ੍ਹ ਟੁੱਟਾ ਸੀ ਤੇ ਲਾਗੇ ਕੋਠੀ ਜਿਹੜੀ ਢੱਠੀ ਸੀ ਅੱਜ। ਅਸਲੀਅਤ ਪਾਣੀ ਉਤਰਨ ਤੇ ਪਤਾ ਲੱਗਦਾ ਵੀ ਕਿਵੇਂ ਤੇ ਕਿੰਨਾ ਨੁਕਸਾਨ ਹੋਇਆ ਤੇ ਕਿਵੇਂ ਸਾਰੀ ਬੈਠੀ ਹੈ। ਠੀਕ ਹੈ ਜੀ। ਇਹ ਕੋਠੀ ਢੱਠਣ ਦਾ ਕਾਰਨ ਜਦੋਂ ਧੱਕ ਵੱਜੀ ਆ ਪਾਣੀ ਦੀ ਤੇ ਉਹਨੇ ਨੀਹਾਂ ਚੋਂ ਮਿੱਟੀ ਕੱਢ ਦਿੱਤੀ ਤੇ ਸਾਰੀ ਥੱਲੇ ਬੈਠ ਗਈ। ਤੇ ਸਰਕਾਰ ਕਹਿੰਦੀ ਆ ਵੀ ਮੁਆਵਜ਼ਾ ਦੇਵਾਂਗੇ। ਹੁਣ ਦੇਖਣਾ ਵੀ ਇਹ ਘਰ ਵਾਲਿਆਂ ਨੂੰ, ਜੇ ਕੋਠੀ ਵਾਲਿਆਂ ਨੂੰ ਕਿੰਨਾ ਨੁਕਸਾਨ ਹੋਇਆ ਤੇ ਕੀ ਮੁਆਵਜ਼ਾ ਦਿੰਦੀ ਆ ਕਿ ਗਲੋਂ ਗਲਾਵਾਂ ਲਾਉਣ ਵਾਲੀ ਗੱਲਾਂ ਕਰਦੀ ਆ ਸਰਕਾਰ। ਸਮੇਂ ਦੇ ਲਿਹਾਜ਼ ਦੇ ਨਾਲ ਕਾਫੀ ਵੱਡਾ ਨੁਕਸਾਨ ਹੋਇਆ ਇਹਨਾਂ ਦਾ। ਤੇ ਸਰਕਾਰਾਂ ਵਾਅਦੇ ਕਰਦੀਆਂ ਨੇ, ਪਰ ਸਰਕਾਰਾਂ ਨੇ ਦੇਖੋ ਆ ਕਿੱਦਾਂ ਘਰ ਦੇ ਨਾਲ ਨਾਲ ਸਾਰੀ ਫਸਲ ਬੜੀ, ਗੰਨੇ ਦੀ ਖੇਤੀ, ਜ਼ਮੀਨ ਦਾ ਨੁਕਸਾਨ, ਰੇਤ ਤਿੰਨ ਤਿੰਨ ਚਾਰ ਚਾਰ ਫੁੱਟ ਚੜ੍ਹ ਗਈ। ਤੇ ਸਰਕਾਰ ਕਹਿੰਦੀ ਆ ਵੀ ਜਿਸ ਦੀ ਖੇਤ ਉਸੇ ਦੀ ਰੇਤ, ਪਰ ਰੇਤ ਨੂੰ ਕੀ ਕਰਨਗੇ ਦੱਸੋ? ਇਹ ਰੇਤ ਵੀ ਸਾਂਭਦਿਆਂ ਸਮਾਂ ਛੇ ਮਹੀਨੇ ਤੋਂ ਵੱਧ ਦਾ ਲੱਗ ਜਾਣਾ। ਠੀਕ ਆ ਜੀ। ਫੇਰ ਵੀ ਜ਼ਮੀਨ ਨੂੰ ਫਸਲ ਦੇ ਯੋਗ ਕਰਨ ਦੇ ਉੱਤੇ ਸਮਾਂ ਲੱਗਣਾ, ਤਕਰੀਬਨ ਇੱਕ ਸਾਲ ਸਮਾਂ ਜਿਹੜਾ ਵਾ ਉਹ ਲੱਗ ਜਾਣਾ। ਤੇ ਫਿਰ ਖੇਤੀ ਵਾਹੀ ਯੋਗ ਜ਼ਮੀਨ ਕਿਵੇਂ ਬਣਦੀ ਆ, ਕਿਵੇਂ ਨਹੀਂ ਬਣਦੀ, ਇਹ ਸਮਾਂ ਦੱਸੂਗਾ। ਬਹੁਤ ਵੱਡਾ ਨੁਕਸਾਨ ਹੈ ਇਹ ਕੋਠੀ ਦਾ। ਠੀਕ ਹੈ ਜੀ। ਸਾਰੇ ਹੀ ਉਹ ਸਮੇਂ ਦੇ ਨਾਲ ਚੱਲਦੇ ਸੀ, ਸਮੇਂ ਦੇ ਨਾਲ ਗੱਲਬਾਤ ਹੁੰਦੀ ਸੀ। ਆਹ ਵੇਖਦੇ ਹਾਂ ਅਸੀਂ ਕਿੱਡਾ ਵੱਡਾ ਨੁਕਸਾਨ ਹੈ ਤੇ ਕਿਵੇਂ ਢਹਿ ਢੇਰੀ ਹੋਈ। ਇਹ ਧੱਕ ਵੱਜੀ ਆ ਪਾਣੀਆਂ ਦੀ ਨਾਲ ਨਾਲ ਤੇ ਕਿਵੇਂ ਆ ਸਾਰਾ ਆ ਫਲੱਡ ਕਰਕੇ ਆ ਸਾਰਾ ਜੋ ਦਰਖਤ ਦੁਰਖਤ ਵਿੱਚ ਫਸੇ ਪਏ। ਇਹ ਆ ਸਾਰੇ ਦੇਖੋ ਸਥਿਤੀ, ਪਾਣੀ ਉਤਰਨ ਤੇ ਪਤਾ ਲੱਗਦਾ ਵੀ ਕਿਵੇਂ ਕਿੰਨਾ ਵੱਡਾ ਨੁਕਸਾਨ ਹੈ। ਠੀਕ ਹੈ ਜੀ। ਤੇ ਪਾਣੀ ਦੇ ਵਿੱਚ ਵੀ ਤੇ ਐਂ ਲੱਗਦੀ ਜਿਵੇਂ ਕੋਈ ਅੱਧੀ ਅੱਧੀ ਬਚੀ ਹੈ, ਪਰ ਇਹ ਕੋਈ ਹਿੱਸਾ ਵੀ ਨਹੀਂ ਬਚਿਆ, ਸਾਰਾ ਹੀ ਢਹਿ ਢੇਰੀ ਮਲਬਾ ਸਾਰਾ ਥੱਲੇ ਹੋ ਗਿਆ। ਇਹ ਇਹ ਆਪਣੀ ਆ ਕੁਛ
ਨਹੀਂ ਜੀ, ਉਹ ਅੱਗੇ ਇਹ ਖਤਮ ਕਹਾਣੀ ਭਰਾ, ਇਹ ਖਤਮ।
ਅੱਗੇ ਆਹ ਕਿੱਡਾ ਵੱਡਾ ਨੁਕਸਾਨ ਹੈ। ਉਹ ਗੱਲ ਕਰਾਂਗੇ ਹੁਣ ਉਹਨਾਂ ਦੇ ਨਾਲ ਵੀ ਇਹਦੇ ਉੱਤੇ ਕੀ ਗੱਲਬਾਤ ਹੁੰਦੀ ਹੈ। ਉਹ ਸਮੇਂ ਦੇ ਨਾਲ ਬਹੁਤ ਵੱਡਾ ਨੁਕਸਾਨ ਹੈ। ਅੱਗੋਂ ਪਿੱਛੋਂ ਆਹ ਸਾਰੀ ਦੇਖ ਲਓ, ਤਰੇੜਾਂ ਪੈ ਗਈਆਂ, ਸਭ ਬੈਠ ਗਈ, ਸਭ ਥੱਲੇ ਖੂਹ ਪੈ ਗਏ, ਤਾਂ ਪਾਣੀ ਹੀ ਖਿੱਚ ਕੇ ਲੈ ਗਿਆ ਪਾਣੀ।
ਦੇ ਵਿੱਚ ਨੁਕਸਾਨ ਦਾ ਅੰਦਾਜ਼ਾ ਜਿਹੜਾ ਪਾਣੀ ਉਤਰਨ ਦੇ ਉੱਤੇ ਲੱਗਦਾ ਵੀ ਕਿੱਡਾ ਵੱਡਾ ਨੁਕਸਾਨ ਹੈ। ਇਹ ਕੋਠੀਆਂ ਦਾ ਢਹਿ ਢੇਰੀ ਹੋ ਜਾਣਾ, ਇਹ ਤਾਂ ਮਨ ਨੂੰ ਬਹੁਤ ਲੋਕਾਂ ਦਿਲਾਸੇ ਦਿੱਤੇ ਆ, ਪਰ ਸਮੇਂ ਦੀ ਖੇਡ, ਸਮੇਂ ਦੀਆਂ ਸਰਕਾਰਾਂ ਜਿਹੜੀਆਂ ਹੁਣ ਕਿਵੇਂ ਸਾਰ ਲੈਂਦੀਆਂ ਨੇ, ਕਿਵੇਂ ਮੁਆਵਜ਼ਾ ਦਿੰਦੀਆਂ ਨੇ, ਇਹ ਪਤਾ ਲੱਗਦਾ ਆ ਕਿ ਕੀ ਆਪਣੇ ਪੈਰਾਂ ਸਿਰ ਖੜ੍ਹੇ ਹੋਣ ਜੋਗੇ ਹੋ ਜਾਣਗੇ। ਜੋ ਨੁਕਸਾਨ ਹੋਇਆ ਹੋਵੇ ਉਸ ਨੂੰ ਵੀ ਪਤਾ ਹੁੰਦਾ। ਬਹੁਤ ਵੱਡਾ ਨੁਕਸਾਨ ਹੈ ਜੀ। ਉਹ ਗੱਲ ਨੁਕਸਾਨ ਦੀ ਕਰੇ ਹਰ ਤਰ੍ਹਾਂ ਦੇ ਸਮਾਨ ਦੀ, ਦੇਖੋ ਸੋਫੇ ਆ, ਠੀਕ ਆ ਜੀ, ਕਿੰਨਾ ਘਰੇਲੂ ਸਮਾਨ ਦਾ ਬਹੁਤ ਵੱਡਾ ਨੁਕਸਾਨ, ਕੁਰਸੀਆਂ, ਸੋਫੇ, ਅਲਮਾਰੀਆਂ, ਹਰ ਤਰ੍ਹਾਂ ਦਾ ਬੈੱਡ ਬੁੱਡ ਸਭ ਕੁਝ ਹੀ ਖਰਾਬ ਹੋ ਚੁੱਕਾ, ਸਭ ਕੁਝ ਹੀ। ਆਹ ਕਿੰਨੇ ਐਂਗਲ ਉਂਗਲ ਪਏ ਦੇਖੋ, ਘਰ ਦੀ ਸਜਾਵਟ ਦਾ ਸਮਾਨ ਸਾਰਾ ਪਿਆ ਸੀ, ਸਾਰਾ ਆਸਾ ਪਾਸਾ ਸਾਰਾ ਇਹ ਢਹਿ ਢੇਰੀ ਹੋ ਗਿਆ। ਇਹ ਸੋਲਰ ਪੰਪ ਜਿਹੜਾ ਤੇ ਲਗਾਇਆ ਸੀ ਉਹ ਸਾਰਾ ਹੀ ਢਹਿ ਢੇਰੀ ਹੋ ਗਿਆ। ਉਹਦੇ ਵਿੱਚ ਬਹੁਤ ਵੱਡਾ ਨੁਕਸਾਨ ਹੈ ਇਹਦੇ ਵਿੱਚ। ਤੇ ਆਹ ਦੇਖੋ ਕਿਸ ਤਰ੍ਹਾਂ
ਸੇਮ ਆ ਗਈ ਹੈ ਨਾ।
ਖੱਟਾ ਹੈ ਇਹ ਕਰਕੇ
ਕੋਈ ਆ ਛੱਡਦਾ ਜਿਵੇਂ ਇੰਨਾ ਪੈਸਾ ਆ ਗਿਆ, ਕੋਈ ਕਹਿੰਦਾ ਇੰਨਾ ਆ ਗਿਆ, ਕੋਈ ਇੰਨਾ।
ਕਿਉਂਕਿ ਗੱਲ ਕਰ ਚੁੱਕੇ ਨੇ। ਹੁਣ ਪਾਣੀ ਉਤਰਿਆ ਤੇ ਫਿਰ ਸਮੇਂ ਦੇ ਨਾਲ ਪਤਾ ਲੱਗਦਾ ਕਿਵੇਂ ਹੈ ਤੇ ਕਿਵੇਂ ਨਹੀਂ ਹੈ, ਕਿਵੇਂ ਉਹ ਸਭ ਸਰਕਾਰਾਂ ਦੇ ਅਧਿਕਾਰੀ ਨਾ ਪਹੁੰਚਣ, ਸਰਕਾਰਾਂ ਨਾ ਪਹੁੰਚਣ ਤਾਂ ਫਿਰ ਕੀ ਕਿਹਾ ਜਾ ਸਕਦਾ ਹੈ।
ਮੈਂ ਤੁਹਾਨੂੰ ਕਿਹਾ।